ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੇਂ ਬਣੇ ਕੇਂਦਰੀ ਮੰਤਰੀ Ravneet Bittu ਨੇ ਇੱਕ ਵਾਰ ਫੇਰ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਤੇ ਨਿਸ਼ਾਨੀਆਂ ਸਵਾਲ ਖੜ੍ਹੇ ਕਰ ਦਿੱਤੇ ਨੇ। ਇਹ ਸਵਾਲ ਖੜ੍ਹੇ ਕਿਉਂ ਕੀਤੇ ਨੇ? ਕਿਉਂਕਿ ਨੀਤੀ ਆਯੋਗ ਦੀ ਮੀਟਿੰਗ ਹੋਈ ਸੀ। ਭਾਰਤੀ ਜਨਤਾ ਪਾਰਟੀ ਨੇ ਸਾਰੇ ਪ੍ਰਦੇਸ਼ਾਂ ਯਾਨੀ ਕਿ ਸਾਰੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਇਨਵੀਟੇਸ਼ਨ ਲੈਟਰ ਦਿੱਤੇ ਸੀ ਕਿ ਤੁਸੀਂ ਨੀਤੀ ਆਯੋਗ ਦਾ ਹਿੱਸਾ ਬਣੋ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਸਾਹਿਬ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਅਤੇ ਉਹ ਗੈਰ ਹਾਜ਼ਰ ਰਹੇ। ਨੀਤੀ ਆਯੋਗ ਦੀ ਮੀਟਿੰਗ ਹੋਈ ਹੈ ਜਿਹੜੀ ਦਿੱਲੀ ਦੇ ਵਿੱਚ ਅੱਜ ਤੋਂ ਦੋ ਦਿਨ ਪਹਿਲਾਂ। ਇਸ ਨੂੰ ਲੈ ਕੇ ਹੁਣ ਭੜਕੇ ਨੇ Ravneet Bittu। ਉਹਨਾਂ ਨੇ ਕਿਹਾ ਕਿ ਜਦੋਂ ਫੰਡ ਲੈਣੇ ਹੁੰਦੇ ਨੇ ਫਿਰ ਗੋਡੇ ਰਗੜਦੇ ਨੇ ਕੇਂਦਰੀ ਸਰਕਾਰ ਦੇ ਅੱਗੇ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਅੱਗੇ। ਉਹਨਾਂ ਨੇ ਕਿਹਾ ਕਿ ਭਾਰਤ ਭਾਰਤ ਵਿੱਚ ਕੇਂਦਰ ਸਰਕਾਰ ਬੜੇ ਵਧੀਆ ਪੈਕੇਜ ਲੈ ਕੇ ਆ ਰਹੀ ਹੈ, ਇਹ ਕਿਉਂ ਨਹੀਂ ਮੰਗਦੇ? ਇਹ ਇਸ ਕਰਕੇ ਨਹੀਂ ਪੈਕੇਜ ਮੰਗ ਰਹੇ ਕਿਉਂਕਿ ਪੱਚੀ ਸੌ ਕਰੋੜ ਰੁਪਈਆ ਸੈਂਟਰ ਸਰਕਾਰ ਨੇ ਰਿਲੀਜ਼ ਕੀਤਾ ਸੀ ਕਿ ਉਹਨਾਂ ਦਿਨਾਂ ਦੇ ਵਿੱਚ Bhagwant mann ਨੇ ਕਿਹਾ ਸੀ ਕਿ ਸਾਡੇ ਕੋਲ ਪੈਸਾ ਨਹੀਂ ਹੈ, ਅਸੀਂ ਜਿਹੜੀਆਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨੇ। ਇਹ ਉਹ ਦਿਨਾਂ ਦਿਨਾਂ ਦੀ ਗੱਲ ਹੈ ਜਦੋਂ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ ਅਤੇ ਚੋਣ ਜਾਬਤਾ ਲੱਗਾ ਹੋਇਆ ਸੀ, ਯਾਨੀ ਕਿ ਪੰਜਾਬ ਦਾ ਖਾਨਾ ਖਜ਼ਾਨਾ ਜਿਹੜਾ ਹੈ ਉਹ ਖਾਲੀ ਸੀ। ਇਸ ਨੂੰ ਲੈ ਕੇ ਹੁਣ Ravneet Bittu ਨੇ ਫਿਰ ਦੁਬਾਰਾ ਸਵਾਲ ਖੜ੍ਹੇ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਪੱਚੀ ਸੌ ਕਰੋੜ ਰੁਪਈਆ ਫੰਡ ਰਿਲੀਜ਼ ਕੀਤਾ ਸੀ ਭਾਰਤੀ ਜਨਤਾ ਪਾਰਟੀ ਨੇ ਸੈਂਟਰ ਦੇ ਵਿੱਚੋਂ, ਉਸ ਫੰਡ ਨੂੰ Bhagwant mann ਅਤੇ Bhagwant mann ਦੇ ਮੰਤਰੀਆਂ ਨੇ ਜਿਹੜਾ ਹੈ ਰੈਲੀਆਂ ਵਾਸਤੇ ਯੂਜ਼ ਕੀਤਾ ਅਤੇ ਉਸ ਫੰਡ ਦਾ ਦੁਰਪ੍ਰਯੋਗ ਕੀਤਾ ਗਿਆ, ਦੁਰਵਰਤੋਂ ਕੀਤੀ ਗਈ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ Ravneet Bittu ਨੇ ਮੌਜੂਦਾ ਸਰਕਾਰ ਅਤੇ ਮੁੱਖ ਮੰਤਰੀ Bhagwant mann ਤੇ। ਉਹਨਾਂ ਨੇ ਕਿਹਾ ਕਿ ਜੇਕਰ ਇਹ ਪੈਕੇਜ ਲੈਣਾ ਚਾਹੁੰਦੇ ਨੇ, ਇਹਨਾਂ ਨੂੰ ਜਿਹੜੀ ਨੀਤੀ ਆਯੋਗ ਜਿਹੜੀ ਮੀਟਿੰਗ ਹੈ ਉਹਦਾ ਹਿੱਸਾ ਲੈਣਾ ਚਾਹੀਦਾ ਸੀ। ਜੇ ਬਾਕੀ ਸੂਬਿਆਂ ਦੇ ਮੁੱਖ ਮੰਤਰੀ ਉੱਥਾਂ ਉਹਨਾਂ ਨੇ ਹਾਜ਼ਰੀ ਲਵਾਈ ਹੈ, ਕਿ ਇਹ ਭਾਰਤ ਤੋਂ ਅਲੱਗ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann? ਜੇਕਰ ਇਹਨਾਂ ਨੇ ਫੰਡ ਲੈਣੇ ਹੁੰਦੇ ਨੇ ਫਿਰ ਗੋਡੇ ਰਗੜਦੇ ਨੇ, ਫਿਰ ਪਲਟਵਾਰ ਕਰਦੇ ਨੇ ਕਿ ਸੈਂਟਰ ਸਰਕਾਰ ਸਾਨੂੰ ਫੰਡ ਨਹੀਂ ਦਿੰਦਾ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿਸਾਨਾਂ ਤੇ ਬੜੇ ਵੱਡੇ ਇਲਜ਼ਾਮ ਲਗਾਏ। ਉਹਨੇ ਕਿਹਾ ਸੱਤਰ ਕੁ ਨਕਲੀ ਕਿਸਾਨ ਜਥੇਬੰਦੀਆਂ ਬਣ ਚੁੱਕੀਆਂ ਨੇ ਪੰਜਾਬ ਦੇ ਵਿੱਚ, ਜਿਹੜੀਆਂ ਕਦੇ ਤੇ ਰਾਹੁਲ ਗਾਂਧੀ ਨਾਲ ਮੀਟਿੰਗਾਂ ਕਰਦੀਆਂ ਨੇ, ਕਦੇ ਸੋਨੀਆ ਗਾਂਧੀ ਨਾਲ ਕਰਦੀਆਂ ਨੇ, ਕਦੇ ਉਹ ਯੂਪੀ ਦੇ ਵਿੱਚ ਜਾ ਕੇ ਮੀਟਿੰਗਾਂ ਕਰਦੀਆਂ ਨੇ। ਉਹ ਸੱਤਰ ਜਿਹੜੀਆਂ ਜਥੇਬੰਦੀਆਂ ਨੇ ਉਹ ਨਕਲੀ ਨੇ। ਇੱਕ ਹੋਰ ਬੜੀ ਵੱਡੀ ਗੱਲ ਕਹਿ ਦਿੱਤੀ ਹੈ ਜਿਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਿਸਾਨ ਲਗਭਗ ਗੁੱਸੇ ਦੇ ਵਿੱਚ ਆ ਕੇ Ravneet Bittu ਨੂੰ ਘੇਰਨਗੇ। ਐਮ ਐਸ ਪੀ ਜੇ ਮੰਗਣਗੇ ਤੇ ਕੀ ਕਰਨਗੇ? ਪੰਜਾਬ ਦਾ ਘਾਣ ਕਰਨਗੇ।
ਪੰਜਾਬ ਦੇ ਲੋਕਾਂ ਦੇ ਨਾਲ ਦੁਸ਼ਮਣੀ ਪੁਗਾ ਰਹੇ ਨੇ, ਪੰਜਾਬ ਦੇ ਲੋਕਾਂ ਨਾਲ ਦੁਸ਼ਮਣੀ ਪੁਗਾ ਰਹੇ ਨੇ। ਜੇਕਰ ਪੰਜਾਬ ਦੇ ਕਿਸਾਨ ਐਮਐਸਪੀ ਦੀ ਮੰਗ ਕਰਦੇ ਨੇ, ਭਾਈ ਸਾਹਿਬ ਤੁਹਾਨੂੰ ਪਤਾ ਨਹੀਂ ਹੈ, ਤੁਸੀਂ ਨਵੇਂ-ਨਵੇਂ ਕੇਂਦਰੀ ਮੰਤਰੀ ਬਣੇ ਹੋ, ਕਦੇ ਕਿਸਾਨਾਂ ਦੀਆਂ ਕਿਰਪਾਨਾਂ ਤੇ, ਕਦੇ ਗੰਡਾਸਿਆਂ ਤੇ, ਕਦੇ ਗਾਤਰਿਆਂ ਤੇ, ਇਸ ਤਰ੍ਹਾਂ ਦੇ ਤੁਸੀਂ ਵੱਡੇ ਵੱਡੇ ਦੋਸ਼ ਲਾਉਂਦੇ ਰਹਿੰਦੇ ਹੋ। ਇਹਨਾਂ ਦਿਨਾਂ ਦੇ ਵਿੱਚ ਸੁਨਾਮ ਦੇ ਵਿੱਚ ਨੇ, ਸੰਗਰੂਰ ਦੇ ਵਿੱਚ ਨੇ, ਜਿਹੜੀਆਂ ਵਿਉਂਤਬੰਦੀਆਂ ਕਰ ਰਹੇ ਨੇ ਜਾਂ ਆਮ ਲੋਕਾਂ ਨੂੰ ਮਿਲ ਰਹੇ ਨੇ ਤੇ ਬੜੀਆਂ ਵੱਡੀਆਂ ਵੱਡੀਆਂ ਗੱਲੀਆਂ ਗੱਲਾਂ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੀਆਂ। ਲੇਕਿਨ ਐਮਐਸਪੀ ਨੂੰ ਜੇ ਲਾਗੂ ਹੁੰਦੀ ਏ ਤੇ ਕਹਿੰਦਾ ਇਹਦੇ ਨਾਲ ਪੰਜਾਬ ਦੇ ਵਿੱਚ ਦੁਸ਼ਮਣੀ ਵਧੇਗੀ, ਪੰਜਾਬ ਦੇ ਲੋਕਾਂ ਨਾਲ ਇਹ ਸੱਤਰ ਜਥੇਬੰਦੀਆਂ ਜਿਹੜੀਆਂ ਨਕਲੀ ਬਣੀਆਂ ਨੇ ਕਿਸਾਨਾਂ ਦੀਆਂ, ਉਹ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੀਆਂ ਨੇ। ਭਾਈ ਸਾਹਿਬ ਜੀ, ਅਸੀਂ ਐਮਐਸਪੀ ਇਕੱਲੇ ਪੰਜਾਬ ਵਾਸਤੇ ਨਹੀਂ ਮੰਗਦੇ, ਅਸੀਂ ਮੰਗ ਰਹੇ ਹਾਂ ਪੂਰੇ ਭਾਰਤ ਵਾਸਤੇ ਅਤੇ ਇਹ ਸਾਡਾ ਹੱਕ ਹੈ, ਇਹ ਸਾਡਾ ਰਾਈਟ ਹੈ ਆਵਾਜ਼ ਬੁਲੰਦ ਕਰਨਾ, ਦੇਣਾ ਜਾਂ ਨਾ ਦੇਣਾ। ਸਵਾਮੀਨਾਥਨ ਰਿਪੋਰਟ ਦੀ ਉਹਨਾਂ ਨੇ ਸਵਾਲ ਚੱਕੇ ਕਿ ਇਹ ਤਾਂ ਲਾਗੂ ਨਹੀਂ ਹੋ ਸਕਦੀ। ਇਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਕੰਗਣਾ ਰਣੌਤ ਵਰਗਿਆਂ ਨੇ ਵੀ ਕਿਹਾ ਸੀ ਅਤੇ ਜਿਹੜੇ ਸ਼ਿਵਰਾਜ ਚੌਹਾਨ ਨੇ, ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਵੀ ਕੋਰੀ ਨਾ ਕਰ ਦਿੱਤੀ ਹੈ। ਹੁਣ Ravneet Bittu ਦੇ ਭਾਰਤੀ ਜਨਤਾ ਪਾਰਟੀ ਦੇ ਨਾਲ ਸੁਰ ਨਾਲ ਸੁਰ ਮਿਲੇ ਹੋਏ ਨੇ, ਕਿਉਂਕਿ ਨਵੇਂ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਪੱਤਾ ਖੇਡ ਦਿੱਤਾ ਹੈ Ravneet Bittu ਦੇ, ਐਟਲੀਸਟ ਵੀ ਕੁਝ ਤਾਂ ਬੋਲਣਗੇ, ਕੁਝ ਤਾਂ ਸਾਡੇ ਗੁਣ ਗਾਉਣਗੇ ਪੰਜਾਬ ਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ ਬਹੁਤ ਵਧੀਆ ਕੁਝ ਕਰ ਰਹੀ ਹੈ ਪੰਜਾਬ ਦੇ ਲਈ। ਲੇਕਿਨ ਅਜਿਹਾ ਕੁਝ ਹੋ ਨਹੀਂ ਰਿਹਾ ਅਤੇ ਇਸ ਨੂੰ ਲੈ ਕੇ ਹੁਣ ਪ੍ਰਧਾਨ Ravneet Bittu ਨੇ ਮੁੱਖ ਮੰਤਰੀ Bhagwant mann ਤੇ ਸਵਾਲ ਖੜ੍ਹੇ ਕੀਤੇ ਨੇ ਕਿ ਆਯੋਗ ਨੀ ਜਿਹੜੀ ਨੀਤੀ ਦੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਹਿੱਸਾ ਲੈਣਾ ਬਹੁਤ ਜ਼ਰੂਰੀ ਸੀ। ਪੈਕੇਜ ਲੈਣ ਵੇਲੇ ਤਾਂ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਗੋਡੇ ਟੇਕਦੇ ਨੇ, ਜੇਕਰ ਮੀਟਿੰਗ ਵਾਸਤੇ ਬੁਲਾਇਆ ਜਾਂਦਾ ਤੇ ਗੈਰ ਹਾਜ਼ਰ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਦਿਨਾਂ ਦੇ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਡਿਵੈਲਪਮੈਂਟ ਦੇ ਸਾਰੇ ਦੇ ਸਾਰੇ ਕੰਮ ਰੁਕੇ ਹੋਏ ਨੇ। ਕਿਸਾਨਾਂ ਨੂੰ ਵੀ ਲੈ ਕੇ ਹੋ ਗਿਆ, ਕਿਰਪਾਨਾਂ ਨੂੰ ਲੈ ਕੇ ਵੀ ਉਹਨੇ ਗੱਲ ਕੀਤੀ, ਯਾਨੀ ਕਿ ਸਾਰਿਆਂ ਨੂੰ ਹੁਣ ਭੰਬਲ ਭੂਸੇ ਦੀ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ Ravneet Bittu, ਕਿਉਂਕਿ ਉਹਨਾਂ ਉੱਤੇ ਨਵੇਂ-ਨਵੇਂ ਕੇਂਦਰੀ ਮੰਤਰੀ ਬਣਨ ਦਾ ਜਿਹੜਾ ਨਸ਼ਾ ਛਾਇਆ ਹੋਇਆ ਹੈ।